ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Jobs and Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਤੇ ਮਹੱਤਵਪੂਰਨ ਜਾਣਕਾਰੀ ਲੈ ਕੇ। ਅੱਜ ਦੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਜੋ ਸਾਡਾ ਫਾਈਨੈਂਸ਼ੀਅਲ ਈਅਰ ਨਵਾਂ ਸ਼ੁਰੂ ਹੋ ਰਿਹਾ, ਉਹਦੇ ਸੰਬੰਧ ਵਿੱਚ ਗੱਲਬਾਤ ਕਰਾਂਗੇ ਕਿ ਸੱਤ ਗੱਲਾਂ ਜੋ ਤੁਹਾਡੇ ਬਹੁਤ ਧਿਆਨ ਦੇਣ ਵਾਲੀਆਂ, ਜਿਹਦੇ ਨਾਲ ਤੁਸੀਂ ਆਪਣੀਆਂ ਸੇਵਿੰਗਸ ਦੇ ਵਿੱਚ ਵਾਧਾ ਕਰ ਸਕਦੇ ਹੋ। ਤਾਂ ਬਿਨਾਂ ਕਿਸੇ ਦੇਰੀ ਆਪਾਂ ਸਿੱਧੇ ਵੀਡੀਓ ਤੇ ਚੱਲਦੇ ਹਾਂ। ਸਭ ਤੋਂ ਪਹਿਲਾਂ ਜੀ, ਇਸ ਸਾਲ ਦੇ ਵਿੱਚ ਬਾਰਾਂ ਲੱਖ ਤੱਕ ਆਮਦਨ ਟੈਕਸ ਫ੍ਰੀ ਹੈ, ਅੱਜ ਤੋਂ ਲਾਗੂ ਹੋਣ ਵਾਲਾ ਇਹ, ਤੇ ਜਿਹੜੀ ਕੁਝ ਮਾਮਲਿਆਂ ਦੇ ਵਿੱਚ ਬਾਰਾਂ ਤੋਂ ਉੱਪਰ ਵੀ ਚਲੀ ਜਾਂਦੀ ਹੈ। ਤਾਂ ਬਾਰਾਂ ਲੱਖ ਤੱਕ ਜੇ ਕਿਸੇ ਦੀ ਆਮਦਨ ਹੈ ਸਾਲਾਨਾ, ਤਾਂ ਉਹਨੂੰ ਇਹ ਟੈਕਸ ਫ੍ਰੀ ਹੋਊਗਾ। ਭਾਰਤ ਸਰਕਾਰ ਵੱਲੋਂ ਇਹ ਇਸ ਬਜਟ ਦੇ ਵਿੱਚ ਵੀ ਐਲਾਨ ਕੀਤਾ ਗਿਆ ਸੀਗਾ। ਨੈਕਸਟ ਹੈ ਜੀ, ਏਟੀਐਮ ਵਿੱਚੋਂ ਪੈਸੇ ਕਢਾਉਣ ਦੇ ਸੰਬੰਧ ਦੇ ਵਿੱਚ ਜੇਕਰ ਤੁਸੀਂ ਏਟੀਐਮ ਦੇ ਵਿੱਚੋਂ ਪੰਜ ਵਾਰ ਪੈਸੇ ਕਢਵਾਉਂਦੇ ਹੋ ਤਾਂ ਤੁਹਾਨੂੰ ਫ੍ਰੀ ਹੈ। ਜੇਕਰ ਉਸ ਤੋਂ ਉੱਪਰ ਤੁਸੀਂ ਪੈਸੇ ਕਢਵਾਉਂਦੇ ਹੋ ਤਾਂ ਤੁਹਾਨੂੰ ਇੱਕੀ ਰੁਪਈਏ ਲੱਗਦੇ ਸੀ, ਜੋ ਕਿ ਹੁਣ ਤੇਈ ਰੁਪਈਏ ਹੋ ਜਾਣਗੇ। ਤਾਂ ਇਹ ਵੀ ਤੁਹਾਡੇ ਧਿਆਨ ਦੇਣ ਵਾਲੀ ਗੱਲ ਹੈ ਕਿ ਹੁਣ ਇਹਦੇ ਵਿੱਚ ਵਾਧਾ ਕਰ ਦਿੱਤਾ ਗਿਆ ਸਰਕਾਰ ਵੱਲੋਂ। ਤੀਜੀ ਗੱਲ ਧਿਆਨ ਰੱਖਣ ਵਾਲੀ ਹੈ ਜੀ, ਕੋਈ ਵੀ ਮੋਬਾਈਲ ਨੰਬਰ ਹੈ, ਨੱਬੇ ਦਿਨ ਤੱਕ ਤੁਸੀਂ ਉਹਨੂੰ ਯੂਜ਼ ਨਹੀਂ ਕਰਦੇ, ਰੀਚਾਰਜ ਵਗੈਰਾ ਨਹੀਂ ਕਰਾਉਂਦੇ, ਤਾਂ ਉਹ ਵੀ ਤੁਹਾਡਾ ਬੰਦ ਹੋ ਜਾਊਗਾ। ਜੇਕਰ ਉਹਦੇ ਨਾਲ ਯੂ ਪੀ ਆਈ ਲਿੰਕ ਹੈ, ਭਾਵ ਗੂਗਲ ਪੇ, ਫੋਨਪੇ ਜਾਂ ਕੋਈ ਵੀ ਤੁਹਾਡੀ ਯੂ ਪੀ ਆਈ ਐਪ, ਤਾਂ ਉਹਦੇ ਮਾਮਲੇ ਵਿੱਚ ਵੀ ਤੁਹਾਨੂੰ ਪ੍ਰੋਬਲਮ ਹੋ ਸਕਦੀ ਹੈ। ਤਾਂ ਨੱਬੇ ਦਿਨ ਤੱਕ ਜੇਕਰ ਤੁਸੀਂ ਕੋਈ ਸਿਮ ਨਹੀਂ ਵਰਤਦੇ ਤਾਂ ਉਹ ਬੰਦ ਕਰ ਦਿੱਤਾ ਜਾਊਗਾ ਕੰਪਨੀ ਵੱਲੋਂ। ਅੱਗੇ ਜੀ, ਕਾਰਾਂ ਦੇ ਰੇਟ ਵੀ ਜੋ ਸਰਕਾਰ ਵੱਲੋਂ ਦੋ ਪਰਸੈਂਟ ਤੋਂ ਵਧਾ ਕੇ ਚਾਰ ਪਰਸੈਂਟ ਕਰ ਦਿੱਤੇ ਗਏ ਹੈ ਜੀ। ਅੱਗੇ ਜੀ, ਜੋ ਸਾਡਾ ਬੈਂਕ ਦੇ ਵਿੱਚ ਖਾਤਾ ਹੁੰਦਾ ਹੈ, ਉਹਦੇ ਲਈ ਸਾਨੂੰ ਘੱਟੋ ਘੱਟ ਬੈਲੈਂਸ ਸ਼ਹਿਰੀ ਦੇ ਵਿੱਚ ਪੰਜ ਹਜ਼ਾਰ ਅਤੇ ਪੇਂਡੂ ਦੇ ਵਿੱਚ ਦੋ ਹਜ਼ਾਰ ਰੱਖਣਾ ਪੈ ਸਕਦਾ। ਤਾਂ ਇਹ ਵੀ ਬਹੁਤ ਵੱਡਾ ਬਦਲਾਅ ਹੈ ਜੋ ਸਰਕਾਰ ਵੱਲੋਂ ਕੀਤਾ ਗਿਆ ਬੈਂਕਾਂ ਦੇ ਮਾਮਲੇ ਦੇ ਵਿੱਚ, ਜੋ ਤੁਹਾਡੇ ਖਾਤੇ ਆ ਬੈਂਕਾਂ ਦੇ ਵਿੱਚ। ਅੱਗੇ ਜੀ, ਜੇਕਰ ਇੱਕ ਅਪ੍ਰੈਲ ਤੋਂ ਜੇਕਰ ਸੱਤ ਲੱਖ ਤੋਂ ਵੱਧ ਜੇਕਰ ਤੁਸੀਂ ਰਕਮ ਵਿਦੇਸ਼ਾਂ ਦੇ ਵਿੱਚ ਭੇਜਦੇ ਹੋ ਤਾਂ ਉਹਦੇ 'ਤੇ ਪੰਜ ਪਰਸੈਂਟ ਟੀ ਸੀ ਐਸ ਲੱਗੇਗਾ, ਭਾਵ ਕਰ ਲੱਗੇਗਾ ਟੀ ਸੀ ਐਸ। ਤਾਂ ਇਹ ਵੀ ਇੱਕ ਬਹੁਤ ਵੱਡਾ ਬਦਲਾਅ ਹੈ ਜੋ ਹੋਣ ਲੱਗਾ ਹੈ। ਜਿਹੜੇ ਵੀਰ ਬਾਹਰ ਪੇਮੈਂਟ ਭੇਜਦੇ ਆ ਆਪਣੇ ਬੱਚਿਆਂ ਕੋਲ ਜਾਂ ਕਿਸੇ ਵੀ ਮਾਮਲੇ ਦੇ ਵਿੱਚ, ਤਾਂ ਉਹਦੇ 'ਤੇ ਹੁਣ ਜੋ ਪੰਜ ਪਰਸੈਂਟ ਹੈ ਟੀ ਸੀ ਐਸ ਲੱਗੇਗਾ। ਅੱਗੇ ਜੀ, ਮਕਾਨ ਕਿਰਾਏ ਦੇ ਸੰਬੰਧ ਵਿੱਚ ਮਕਾਨ ਕਿਰਾਏ ਦੀ ਕਮਾਈ 'ਚ ਟੀ ਡੀ ਐਸ ਕਟੌਤੀ ਦੋ ਲੱਖ ਚਾਲੀ ਹਜ਼ਾਰ ਤੋਂ ਇਹਨਾਂ ਵੱਲੋਂ ਵਧਾ ਕੇ ਛੇ ਲੱਖ ਕਰ ਦਿੱਤੀ ਗਈ ਹੈ, ਯਾਨੀ ਪੰਜਾਹ ਹਜ਼ਾਰ ਤੱਕ ਦੇ ਮਹੀਨੇ ਦੇ ਕਿਰਾਏ 'ਤੇ ਟੀ ਡੀ ਐਸ ਛੋਟ ਹੈ। ਤਾਂ ਇਹ ਜੀ ਸੱਤ ਵੱਡੀਆਂ ਧਿਆਨ ਰੱਖਣ ਵਾਲੀਆਂ ਗੱਲਾਂ ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ। ਤਾਂ ਆਸ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਜੀ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।